ਇਸ ਵਾਰ ਕਮਸਾ ਦੇ ਵਿੱਚ ਇਹ ਜਿਹੜੀ ਚਾਰ ਦਿਨ ਦੀ ਐਕਸਪੋ ਲੱਗੀ ਆ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਤੇ ਲੋਟੇ ਕੰਪਨੀ ਵੱਲੋਂ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਇੱਥੇ ਪੇਸ਼ ਕੀਤੇ ਗਏ ਉਹਦੇ ਬਾਰੇ?
ਇੱਥੇ ਤਾਂ ਇੱਕ double drum shearing raising machine ਲੱਗੀ ਹੈ, ਇੱਕ ਕਟਰ ਮਸ਼ੀਨ ਲੱਗੀ ਹੈ। ਜਿਹੜੀ ਇਹ ਡਬਲ ਰੇਜ਼ਿੰਗ ਮਸ਼ੀਨ ਹੈ, ਇਹ ਇੰਡੀਆ ਦੇ ਵਿੱਚ ਹੋਰ ਕੋਈ ਮੈਨੂਫੈਕਚਰਰ ਨਹੀਂ ਹੈਗਾ ਜਿਹੜਾ ਬਣਾਉਂਦਾ। ਅਸੀਂ ਪਹਿਲੇ ਮੈਨੂਫੈਕਚਰਰ ਹਾਂ ਜਿਹੜੇ ਇਹ ਡਬਲ ਰੇਜ਼ਿੰਗ ਤੇ ਸ਼ੇਅਰਿੰਗ ਮਸ਼ੀਨ ਨੂੰ ਡਿਵੈਲਪ ਕੀਤਾ ਤੇ ਸਾਡਾ ਕੋਈ ਇਹਦੇ ਵਿੱਚ ਕੰਪੀਟੀਟਰ ਨਹੀਂ ਹੈ। ਹਜੇ ਤੱਕ ਕੋਈ ਵੀ ਬਾਹਰਲੇ ਮੁਲਕ ਦੀ ਮਸ਼ੀਨ ਵੀ ਨਹੀਂ ਇੱਥੇ ਲੱਗੀ ਤੇ ਪਹਿਲੇ ਅਸੀਂ ਇੰਡਸਟਰੀਲਿਸਟ ਹਾਂ ਜਿਨ੍ਹਾਂ ਨੇ ਟੈਕਸਟਾਈਲ ਜੀਐਸਐਲ ਟੈਕਸਟਾਈਲ ਵੱਲੋਂ ਇਹ ਮਸ਼ੀਨਾਂ ਬਣਾਈਆਂ ਨੇ ਤੇ ਇਹ ਲੋਕਾਂ ਵਿੱਚ ਇੱਕ ਨਵੀਂ ਚੀਜ਼ ਹੈ ਤੇ ਇਹਦੇ ਨਾਲ ਪ੍ਰੋਡਕਸ਼ਨ ਦਾ ਬਹੁਤ ਫਰਕ ਪਊਗਾ ਤੇ ਇਹਦੇ ਨਾਲ ਵੇਅਰ ਐਂਡ ਟੇਅਰ ਘਟੂਗੀ। ਜਿੱਥੇ ਚਾਰ ਚਾਰ ਮਸ਼ੀਨਾਂ ਲਾਉਣੀਆਂ ਪੈਂਦੀਆਂ, ਉੱਥੇ ਇਹ ਦੋ ਮਸ਼ੀਨਾਂ ਹੀ ਕੰਮ ਕਰਨਗੇ। ਇਹ ਇੱਕੋ ਮਸ਼ੀਨ ਦੇ ਵਿੱਚ ਦੋ ਮਸ਼ੀਨਾਂ ਕੰਮ ਕਰ ਰਹੀਆਂ ਨੇ ਤੇ ਬਾਕੀ ਮਾਰਕੀਟ ਦੇ ਵਿੱਚੋਂ ਤੁਸੀਂ ਇਹਦਾ ਰਿਸਪੌਂਸ ਪੁੱਛ ਸਕਦੇ ਹੋ ਵੀ ਜੀਐਸਐਲ ਟੈਕਸਟਾਈਲ ਦੀ ਜਾਂ ਜੀਐਸ ਲੋਟੇ ਗਰੁੱਪ ਦੀ ਜਿਹੜੀ ਮਸ਼ੀਨ ਆ ਵੀ ਉਹ ਕਿਸ ਤਰ੍ਹਾਂ ਦੀ ਹੈਗੀ ਆ।
ਕਿਹੜੇ ਕਿਹੜੇ ਜਿਹੜੇ ਆਪਣੇ ਕੰਪਨੀ ਨੇ ਕਿੱਥੇ ਕਿੱਥੇ ਆ ਇੰਸਟਾਲ ਹੋਈਆਂ ਤੁਹਾਡੀਆਂ ਮਸ਼ੀਨਾਂ?
ਇਹ ਸਾਡੀਆਂ ਮਸ਼ੀਨਾਂ ਪੂਰੇ ਲੁਧਿਆਣੇ ਵਿੱਚ ਚੱਲਦੀਆਂ ਨੇ।
ਲੰਮੇ ਸਮੇਂ ਤੋਂ ਜਰਨੀ ਆ ਤੁਹਾਡੀ।
ਉਸ ਤੋਂ ਇਲਾਵਾ ਜਿਵੇਂ ਆਪਾਂ ਕਹਿ ਦਈਏ ਪਾਣੀਪਤ ਵਿੱਚ ਪੰਜ ਹਜ਼ਾਰ ਮਸ਼ੀਨ ਲੱਗੀ ਹੋਊਗੀ, ਤ੍ਰਿਪੁਰ ਹੋ ਗਿਆ, ਜਿੱਦਾਂ ਕਲਕੱਤੇ ਹੋ ਗਿਆ, ਬੰਬੇ ਹੋ ਗਿਆ, ਹੋਰ ਵੀ ਜਿਹੜੇ ਨੇੜੇ ਤੇੜੇ ਦੇ ਸ਼ਹਿਰ, ਸੂਰਤ ਹੈਗਾ ਜਿੱਦਾਂ ਟੈਕਸਟਾਈਲ ਇੰਡਸਟਰੀ ਦਾ ਘਰ, ਉੱਥੇ ਬਹੁਤ ਮਸ਼ੀਨਾਂ ਲੱਗੀਆਂ ਤੇ ਹੋਰ ਵੀ ਨਵੇਂ ਨਵੇਂ ਐਕਸਪੋਰਟ ਵੀ ਕੀਤੀਆਂ ਹੈਗੀਆਂ, ਜਿੱਦਾਂ ਨੇਪਾਲ ਵੀ ਕੀਤੀਆਂ ਨੇ ਤੇ ਜਿਸ ਤਰ੍ਹਾਂ ਨਾਈਜੀਰੀਆ ਕੀਤੀਆਂ ਨੇ। ਹੋਰ ਵੀ ਜਿੱਥੋਂ ਕੋਈ ਬਾਹਰੋਂ ਇੰਪੋਰਟ ਦਾ ਆਰਡਰ ਆਉਂਦਾ ਤੇ ਉਹ ਅਸੀਂ ਬਣਾ ਕੇ ਉਹਨਾਂ ਨੂੰ ਮਸ਼ੀਨਾਂ ਦਿੰਦੇ ਆ। ਸਾਡੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਫੋਰਨ ਦੇ ਮੁਕਾਬਲੇ ਵਿੱਚ ਤੇ ਚਾਈਨਾ ਤੇ ਤਾਇਵਾਨ ਨਾਲੋਂ ਬਿਹਤਰ ਨੇ। ਚਾਈਨਾ ਦੇ ਤਾਇਵਾਨ ਦੇ ਮਸ਼ੀਨ ਦੇ ਬਰਾਬਰ ਸਾਡੀ ਜਿਹੜੀ ਪ੍ਰੋਡਕਸ਼ਨ ਹੈ ਜ਼ਿਆਦਾ ਔਰ ਨਾਲੇ ਸਾਡੀ ਮਸ਼ੀਨ ਜ਼ਿਆਦਾ ਵਿਕਦੀ ਹੈ।
ਮੇਕ ਇਨ ਇੰਡੀਆ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ। ਤੁਸੀਂ ਪਹਿਲੇ ਜਿਹੜੇ ਹੈਗੇ ਇੰਡਸਟਰੀਲਿਸਟ ਜਿਹੜੇ ਇਸ ਪ੍ਰੋਜੈਕਟ ਨੂੰ ਲੈ ਕੇ ਆਏ ਆ, ਬਾਹਰ ਬਾਹਰਲੀ ਜਿਹੜੀ ਸੀਗੀ ਟੈਕਨੋਲੋਜੀ ਉਹਨੂੰ ਇੱਥੇ ਲੈ ਕੇ ਆਏ ਆ।
ਨਹੀਂ, ਇਹ ਅਸੀਂ ਆਪ ਡਿਵੈਲਪ ਕੀਤੀ ਹੈ। ਸਾਡੀ ਟੈਕਨੋਲੋਜੀ ਉਹਨਾਂ ਨਾਲੋਂ ਅਲੱਗ ਹੈ ਉਹਨਾਂ ਦੀ, ਕਿਉਂਕਿ ਪ੍ਰੋਡਕਸ਼ਨ ਘੱਟ ਆ। ਸਾਡੀ ਸੋਚ ਹਮੇਸ਼ਾ ਹੀ ਹੁੰਦੀ ਆ ਕਿ ਜੇ ਗਾਹਕ ਪੈਸੇ ਖਰਚਦਾ ਤਾਂ ਉਹਨੂੰ ਉਹਨਾਂ ਚਾਈਨਾ ਤੇ ਤਾਇਵਾਨ ਜਾਂ ਯੂਰਪ ਦੀਆਂ ਮਸ਼ੀਨਾਂ ਨਾਲੋਂ ਪ੍ਰੋਡਕਸ਼ਨ ਵੱਧ ਦਿੱਤੀ ਜਾਊਗੀ, ਤਾਂ ਹੀ ਉਹ ਸਾਡੀ ਮਸ਼ੀਨ ਖਰੀਦੂਗਾ। ਚਾਈਨਾ ਤੋਂ ਬਾਅਦ, ਤਾਇਵਾਨ ਤੋਂ ਬਾਅਦ ਸਾਡੀ ਮਸ਼ੀਨ ਵਿਕਦੀ ਹੈ ਤੇ ਪੂਰੇ ਇੰਡੀਆ ਦੇ ਵਿੱਚ ਜਿੱਥੇ ਕਿਤੇ ਵੀ ਟੈਕਸਟਾਈਲ ਦਾ ਕੰਮ ਹੈਗਾ, ਉੱਥੇ ਸਾਡੀ ਕੋਈ ਨਾ ਕੋਈ ਮਸ਼ੀਨ, ਇਕੱਲੀ ਰੇਜ਼ਿੰਗ ਸ਼ੇਅਰਿੰਗ ਹੀ ਨਹੀਂ ਜਾਂ ਇਕੱਲੀ ਹੋਰ ਵੀ ਸਪਿਨਿੰਗ ਲਾਈਨ ਦੀਆਂ ਮਸ਼ੀਨਾਂ, ਕਾਰਡਿੰਗ ਲਾਈਨ ਦੀਆਂ ਮਸ਼ੀਨਾਂ ਤੇ ਬਾਕੀ ਨੌਨ ਵੋਵਨ ਮਸ਼ੀਨਾਂ, ਜਿਸ ਤਰ੍ਹਾਂ ਦੀ ਵੀ ਕੋਈ ਵੀ ਟੈਕਸਟਾਈਲ ਦੀ ਨਵੀਂ ਲਾਈਨ ਦੀ ਕੋਈ ਮਸ਼ੀਨ ਆ, ਜਿਹੜਾ ਵੀ ਬੰਦਾ ਕੋਈ ਮਸ਼ੀਨ ਲੈਣੀ ਚਾਹੁੰਦਾ, ਉਹ ਆਪਣਾ ਪ੍ਰੋਡਕਟ ਦੱਸ ਕੇ ਕਈ ਵਾਰੀ ਡਿਵੈਲਪ ਮਸ਼ੀਨ ਕਰਾਉਂਦਾ। ਅੱਜ ਜਿਵੇਂ ਹੁਣੇ ਇੱਕ ਪਾਰਟੀ ਬੈਠੇ ਸੀ, ਉਹਨੇ ਆਪਣੀ ਮਸ਼ੀਨ ਆਪਣੇ ਢੰਗ ਨਾਲ ਡਿਵੈਲਪ ਕਰਾਉਣੀ ਹੈ। ਉਹ ਅਸੀਂ ਇੱਕ ਤਰ੍ਹਾਂ ਦਾ ਆਰ ਐਨ ਡੀ ਸਾਡਾ ਸੈਂਟਰ ਹੈ ਇੰਡੀਆ ਦਾ, ਜਿਹੜਾ ਕਿ ਕੋਈ ਵੀ ਕਿਸੇ ਕਿਸਮ ਦੀ ਮਸ਼ੀਨ ਵੀ ਪ੍ਰੋਡਕਟ ਦੇ ਮੁਤਾਬਕ ਬਣਾ ਸਕਦਾ।
ਕਿੱਥੇ ਲੱਗਿਆ ਆਪਣਾ ਯੂਨਿਟ ਜੀ ਇਹ?
ਇਹ ਫੋਕਲ ਪੁਆਇੰਟ ਡੀ ਇੱਕ ਸੌ ਦੋ, ਇੱਕ ਸੌ ਤਿੰਨ, ਇੱਕ ਸੌ ਚਾਰ।
ਕੀ ਕੰਟੈਕਟ ਨੰਬਰ ਹੈ ਜੀ ਇਸ ਤਰ੍ਹਾਂ ਦੀ ਮਸ਼ੀਨ ਤਿਆਰ ਕਰਵਾਉਣੀ ਹੈ?
ਤੇ ਇਹਨਾਂ ਦਾ ਨੰਬਰ ਹੈਗਾ ਜੀ ਨੌਂ ਅੱਠ ਇੱਕ ਚਾਰ ਜ਼ੀਰੋ ਛੇ ਛੇ ਜ਼ੀਰੋ ਚਾਰ ਇੱਕ, ਨੌਂ ਅੱਠ ਇੱਕ ਚਾਰ ਜ਼ੀਰੋ ਜ਼ੀਰੋ ਛੇ ਜ਼ੀਰੋ ਚਾਰ ਇੱਕ।
ਰਿਸਪਾਂਸ ਵਧੀਆ ਹੈ। ਉਮੀਦ ਹੈ ਵੀ ਦੋ ਤਿੰਨ ਆਰਡਰ ਮਿਲ ਮਿਲਣ ਦੀ ਉਮੀਦ ਹੈਗੀ ਹੈ।
ਗਵਰਨਮੈਂਟ ਵੱਲੋਂ ਕਿੱਦਾਂ ਦੀ ਸਪੋਰਟ ਹੈਗੀ ਆ ਇੰਡਸਟਰੀ ਨੂੰ ਪ੍ਰਫੁੱਲਨ ਕਰਨ ਦੇ?
ਗਵਰਨਮੈਂਟ ਜੇ ਸਪੋਰਟ ਕਰੇ ਤਾਂ ਅਸੀਂ ਇਹਨਾਂ ਨੂੰ ਆਉਣੇ ਦਈਏ। ਗਵਰਨਮੈਂਟ ਦੀ ਕੋਈ ਸਪੋਰਟ ਨਹੀਂ ਸਾਨੂੰ। ਗਵਰਨਮੈਂਟ ਨੂੰ ਚਾਹੀਦਾ ਬਈ ਇੱਥੇ ਮੈਨੂਫੈਕਚਰ ਜਿਹੜਾ ਕੰਮ ਕਰ ਰਿਹਾ, ਉਹਨੂੰ ਹਰ ਤਰ੍ਹਾਂ ਦੀ ਸਪੋਰਟ ਦਿੱਤੀ ਜਾਵੇ, ਮਿਲਦੀ ਨਹੀਂ, ਕੋਈ ਸਪੋਰਟ ਨਹੀਂ ਹੈਗੀ।
ਠੀਕ।